ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਆਨੰਦਪੁਰ ਸ਼ਹਿਰ ਵਿੱਚੋਂ ਗੁਜ਼ਰ ਰਹੇ ਸਨ ਅਚਾਨਕ ਹਵਾ ਨੂੰ ਇੱਕ ਥੱਕੇ ਹੋਏ ਗਦੇ ਦੀ ਜ਼ੋਰਦਾਰ ਆਵਾਜ਼ ਨੇ چیرਿਆ ਜੋ ਕਿ ਉੱਥੇ ਲੱਗੇ ਬਾਜ਼ਾਰ ਵਿੱਚ ਇੱਕ ਸਬਜ਼ੀ ਵਾਲੇ ਦੀ ਦੁਕਾਨ ਤੋਂ ਆਹੀ ਸੀ ਇਸ ਟੀ ਬੋਟ ਸਾਰਾ ਪਾਰ ਲੱਦਿਆ ਹੋਇਆ ਸੀ। ਕੜਾਕੇ ਦੀ ਗਰਮੀ ਦੇ ਦਿਨ ਵਿੱਚ ਪਿਆਸਾ ਗਦਾ ਇਸ ਮੁਸੀਬਤ ਵਿੱਚ ਰੋ ਰਿਹਾ ਸੀ। ਪਰ ਉੱਥੋਂ ਦੇ ਲੋਕ ਇਸ ਦੇ ਆਦੀ ਸਨ। ਉਹਨਾਂ ਹਰ ਰੋਜ਼ ਗਦੇ ਦੀਆਂ ਇਹ ਆਵਾਜ਼ਾਂ ਸੁਣਦੇ ਅਤੇ ਉਹ ਮੂਰਖ ਗਦੇ ਦਾ ਮਖੌਲ ਉਡਾਉਂਦੇ ਤੇ ਉਸਤੇ ਹੱਸਦੇ। ਪਰ ਗੁਰੂ ਜੀ ਨੂੰ ਉਸ ਬੇਵਸ ਜਾਨਵਰ ਤੇ ਬਹੁਤ ਤਰਸ ਆਇਆ ਉਹਨਾਂ ਸੋਚਿਆ ਕਿ ਜੇ ਇਹ ਗਰਜਣਾ ਸ਼ੇਰ ਦੀ ਹੁੰਦੀ ਤਾਂ ਇਹ ਲੋਕ ਕਦੇ ਨਾ ਹੱਸਦੇ ਇਹ ਸੋਚ ਨਾਲ ਗੁਰੂ ਜੀ ਦੇ ਦਿਮਾਗ ਵਿੱਚ ਇੱਕ ਵਿਚਾਰ ਆਇਆ ਉਹਨਾਂ ਕੋਲ ਇੱਕ ਚੀਤੇ ਦੀ ਚਮੜੀ ਪਈ ਸੀ ਜੋ ਕਿ ਉਹਨਾਂ ਨੂੰ ਫੇ ਵਜੋਂ ਕੁਝ ਮਹੀਨੇ ਪਹਿਲਾਂ ਦਿੱਤੀ ਗਈ ਸੀ ਉਹਨਾਂ ਨੇ ਕੁਝ ਸਿਸਾਨੂ ਗਦੇ ਨੂੰ ਆਪਣੇ ਨਾਲ ਲਿਉਣ ਲਈ ਕਿਹਾ ਗੁਰੂ ਜੀ ਨੇ ਜਨਵਰ ਨੂੰ ਘਰ ਲਿਆ ਕੇ ਉਸ ਦਾ ਢਿੱਡ ਭਰਿਆ ਉਸ ਨੂੰ ਪੀਣ ਨੂੰ ਪਾਣੀ ਦਿੱਤਾ ਤੇ ਫਿਰ ਉਸ ਦੀ ਪਿੱਠ ਤੇ ਉਹ ਚੀਤੀ ਦੀ ਚਮੜੀ ਪਹਿਨਾ ਦਿੱਤੀ ਅਤੇ ਉਸ ਨੂੰ ਆਜ਼ਾਦ ਘੁੰਮਣ ਲਈ ਛੱਡ ਦਿੱਤਾ ਫਿਰ ਕੀ ਸੀ ਗਦਾ ਜਿੱਥੇ ਵੀ ਜਾਂਦਾ ਤਾਂ ਲੋਕ ਉਸ ਦਾ ਰਾਹ ਸਾਫ਼ ਕਰ ਦਿੰਦੇ ਔਰਤਾਂ ਦੇ ਬੱਚੇ ਚੀਕਦੇ ਹੋਏ ਇੱਧਰ ਉੱਧਰ ਭੱਜਣ ਲੱਗੇ ਲੋਕ ਖੁੰਝੇ ਲੱਗ ਗਏ ਦੂਜੇ ਜਾਨਵਰ ਵੀ ਉਸ ਨੂੰ ਵੇਖ ਕੇ ਭੱਜਣ ਲੱਗੇ ਛੇਤੀ ਹੀ ਪੂਰੇ ਬਾਜ਼ਾਰ ਵਿੱਚ ਹੁਣ ਉਹ ਗਦਾ ਇਕੱਲਾ ਨਹੀਂ ਸੀ ਇੱਥੋਂ ਤੱਕ ਕਿ ਉਸ ਦਾ ਮਾਲਕ ਵੀ ਉਸ ਨੂੰ ਵੇਖਦਿਆਂ ਭੱਜ ਗਿਆ ਅਤੇ ਉਸ ਦੇ ਫਲ ਸਬਜ਼ੀਆਂ ਉੱਥੇ ਹੀ ਡਿੱਗ ਗਏ ਅੱਜ ਤਾਂ ਗਦੇ ਦੀ ਜ਼ਿੰਦਗੀ ਪਰ ਦੀ ਦਾਤ ਦਾ ਦਿਨ ਸੀ ਕਿਉਂਕਿ ਅੱਜ ਤੱਕ ਉਹ ਜਿਹੜੀਆਂ ਫਲ ਸਬਜ਼ੀਆਂ ਸੁੰਘਦਾ ਅਤੇ ਭੁੱਖਾ ਰੋਂਦਾ ਸੀ ਅੱਜ ਸਭ ਕੁਝ ਉਸਦੇ ਲਈ ਖੁੱਲਾ ਪਿਆ ਹੈ ਪਰ ਸਾਰਾ ਸ਼ਹਿਰ ਦਹਿਸ਼ਤ ਵਿੱਚ ਸੀ ਉਹ ਕਿਸੇ ਵੀ ਤਰ੍ਹਾਂ ਬਾਜ਼ਾਰ ਵਿੱਚ ਘੁੰਮ ਰਹੇ ਸ਼ੇਰ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਸੀ ਕੋਈ ਵੀ ਸੁਰੱਖਿਤ ਨਹੀਂ ਸੀ ਉਹ ਇਸ ਨੂੰ ਜੰਗਲ ਵਿੱਚ ਛੱਡਣਾ ਚਾਹੁੰਦੇ ਸਨ ਅਤੇ ਇਸ ਸਮੱਸਿਆ ਦਾ ਕੋਈ ਰਾਹ ਲੱਭਣਾ ਚਾਹੁੰਦੇ ਸਨ ਇਸ ਦਾ ਹੱਲ ਕਰਨ ਲਈ ਉਹਨਾਂ ਨੇ ਇੱਕ ਸਭਾ ਬੁਲਾਈ ਸਭਾ ਵਿੱਚ ਗੁਰੂ ਜੀ ਨੇ ਵਿਚਾਰ ਦਿੱਤਾ ਕਿ ਉਹ ਸ਼ੇਰ ਨੂੰ ਡਰਾਉਣਗੇ ਅਤੇ ਫਿਰ ਉਹ ਜੰਗਲ ਵਿੱਚ ਵਾਪਸ ਚਲਾ ਜਾਏਗਾ ਸਾਰੇ ਇਸ ਦੇ ਸਹਿਮਤ ਹੋ ਗਏ ਕੁਝ ਹੀ ਸਮੇਂ ਵਿੱਚ ਬਰਡੇ ਵੱਡੇ ਨਗਾੜਿਆਂ ਦੇ ਢੋਲਾਂ ਦੀ ਧਮਕ ਉਸ ਬੀ ਜਵਾਨ ਗਦੇ ਦੇ ਆਲੇ-ਦੁਆਲੇ ਦੇ ਬਾਜ਼ਾਰ ਵਿੱਚ ਗੂੰਜ ਉਠੀ ਇਸ ਤਰ੍ਹਾਂ ਉਹ ਦੂਜੇ ਪਾਸੇ ਭੱਜ ਗਿਆ ਫਿਰ ਧਮਕਾ ਉਸ ਪਾਸੇ ਕੀਤੀਆਂ ਜਾਣ ਲੱਗੀਆਂ ਕਿ ਸ਼ੇਰ ਜੰਗਲ ਵੱਲ ਭੱਜ ਜਾਵੇ ਗਦੇ ਦੀ ਸਾਰਾ ਸਰੀਰ ਡਰ ਨਾਲ ਕੰਬਣ ਲੱਗਾ ਉਹ ਜ਼ੋਰ-ਜ਼ੋਰ ਨਾਲ ਆਵਾਜ਼ ਕਰਨ ਲੱਗਾ ਉਸਦੀ ਆਵਾਜ਼ ਸੁਣ ਕੇ ਲੋਕ ਰੁਕ ਗਏ ਉਹਨਾਂ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋਇਆ ਕਿ ਇਹ ਉਹੀ ਵਜ਼ਾਰ ਵਾਲੇ ਗਧੇ ਦੀ ਆਵਾਜ਼ ਹੈ ਜਦੋਂ ਉਹ ਲੋਕ ਉਸ ਦੇ ਕੋਲ ਗਏ ਤਾਂ ਗਦਾ ਡਰ ਨਾਲ ਉਹਨਾਂ ਵੱਲ ਘੂਰ ਰਿਹਾ ਸੀ ਅਤੇ ਚੀਤੇ ਦੀ ਚਮੜੀ ਝਾੜੀਆਂ 'ਤੇ ਪਈ ਹੋਈ ਸੀ ਚੰਗੇ ਬੰਦੇ ਨਾਲ ਕਿਉਂ ਹੁੰਦਾ ਏ ਮਾੜਾ ਟੀ ਮਾੜੇ ਨਾਲ ਕਿਉਂ ਹੁੰਦਾ ਏ ਚੰਗਾ ਜਾਣੋ ਗੁਰੂ ਨਾਨਕ ਦੇਵ ਜੀ ਦੀ ਇਸ ਸਾਖੀ ਤੋਂ ਹੌਲੀ ਹੌਲੀ ਗੁਰੂ ਜੀ ਨੇ ਡਰੇ ਹੋਏ ਜਾਨਵਰ ਨੂੰ ਸ਼ਾਂਤ ਕੀਤਾ ਅਤੇ ਆਪਣੇ ਹੱਥ ਨਾਲ ਉਸ ਦੇ ਸਿਰ ਤੇ ਕੰਨਾਂ ਨੂੰ ਪਲੋਸਿਆ ਅਤੇ ਕਹਿਣ ਲੱਗੇ ਯਾਦ ਕਰੋ ਇਹ ਉਹੀ ਸਬਜ਼ੀਆਂ ਵਾਲਾ ਗੱਧਾ ਹੈ ਉਸਨੇ ਜਦੋਂ ਸ਼ੇਰ ਦੀ ਚਮੜੀ ਪੈਣੀ ਤਾਂ ਤੁਸੀਂ ਲੋਕ ਡਰ ਕੇ ਭੱਜਣ ਲੱਗੇ ਪਰ ਉਹ ਸ਼ੇਰ ਦੀ ਚਮੜੀ ਪੈਨਣ ਤੋਂ ਬਾਅਦ ਵੀ ਗਦਾ ਹੀ ਰਹੇਗਾ ਗੁਰੂ ਜੀ ਨੇ ਲੋਕਾਂ ਨੂੰ ਸਿੱਖਿਆ ਦਿੱਤੀ ਕਿ ਕਦੇ ਕਿਸੇ ਤੇ ਜ਼ੁਲਮ ਨਾ ਕਰੋ ਮਜਬੂਰ ਤੇ ਕਮਜ਼ੋਰ ਤੇ ਹਰ ਕੋਈ ਜ਼ੁਲਮ ਢਾਉਂਦਾ ਏ ਤੇ ਤਾਕਤ ਤੋਂ ਲੋਕ ਡਰਦੇ ਹਨ ਜਦੋਂ ਤੱਕ ਗਦਾ ਰਹੁੰਦਾ ਸੀ ਤਾ ਕੋਈ ਉਸ ਵੱਲ ਧਿਆਨ ਵੀ ਨਹੀਂ ਚੀ ਦਿੰਦਾ ਪਰ ਜਦੋਂ ਉਹੀ ਗਦਾ ਸ਼ੇਰ ਦੀ ਚਮੜੀ ਪਹਿਨ ਕੇ ਆਇਆ ਤਾਂ ਸਭ ਨੇ ਰਾ ਖਾਲੀ ਕਰ ਦਿੱਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ